Mukh Mantri ਦੀ ਮੰਜੀ ਠੋਕਾਂਗੇ ਆਪਾਂ ਥੋੜੇ ਦਿਨ ਤੱਕ।
ਪੰਜਾਬੀਆਂ ਦੇ ਨਾਲੇ ਸਾਲੇ ਬੰਨਣੇ ਨਹੀਂ ਆਉਂਦੇ, ਕਹਿੰਦਾ ਡੱਬ ਵਿੱਚ ਰੱਖੀਦਾ ਗਲੌਜ ਮਾਰ ਕੇ।
ਲੈਜੈਂਡ ਲੈਜੈਂਡ ਬੰਦਾ ਹੁੰਦਾ ਆ, ਜਿਹੜਾ ਰਿਕਾਰਡ ਮੈਂ, ਜਿਹੜਾ ਕੁਝ ਮੈਂ ਕਰ ਗਿਆ ਉਹ ਬੰਦਾ ਨਹੀਂ ਕਦੇ ਕਰ ਸਕਦਾ ਹੈਗਾ।
ਤੇਰੇ ਜਿਹੇ ਵੈਲੀਆਂ ਦੇ ਕੰਨ ਦੇ ਨੇ ਲੋੜ, ਪਾੜ ਦੇਗੇ ਸਰ ਕਰੇ ਮਾਰ ਮਾਰ ਕੇ।
ਹਾਂ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕਾਪ ਸਿੰਘ ਤੁਹਾਡਾ ਆਪਣਾ ਹੋਸਟ ਤੇ ਤੁਸੀਂ ਦੇਖ ਰਹੇ ਹੋ ਮਰਜਾਨਾ ਟੀਵੀ। ਉੱਚੀਆਂ ਉਡਾਰੀਆਂ ਮਾਰਦੇ ਪੰਛੀ ਨੂੰ ਦੇਖ ਕਈ ਲੋਕ ਉਸ ਤੇ ਨਿਸ਼ਾਨੇ ਬਣਾਉਂਦੇ ਨੇ ਤੇ ਅਜਿਹਾ ਹੀ ਫਰਿਸ਼ਤਾ ਬਣ ਉੜਿਆ ਏ mukh mantri, ਜਿਸ ਨੂੰ ਪਿਆਰ ਵੀ ਬਹੁਤ ਜਾਣੇ ਕਰਦੇ ਨੇ, ਪਰ ਕੁਝ ਅਜਿਹੇ ਲੋਕ ਨੇ ਜੋ mukh mantri ਦੀਆਂ ਲੱਤਾਂ ਖਿੱਚਣ ਤੇ ਲੱਗੇ ਹੋਏ ਨੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ mukh mantri ਦੇ ਖਿਲਾਫ ਕੁਝ ਦਿਨ ਪਹਿਲਾਂ ਹਰਮਨ ਚੀਮੇ ਨੇ ਇੱਕ ਵੀਡੀਓ ਪਾਈ ਸੀ, ਜਿਸ ਵਿੱਚ ਉਹ ਸਰੇਆਮ mukh mantri ਦੀ ਮੰਜੀ ਠੋਕਦਾ ਪਿਆ ਏ। ਪਰ ਦੋਸਤੋ, ਤੁਹਾਨੂੰ ਦੱਸ ਦਈਏ ਕਿ ਹੁਣ Harmancheema ਵੀ mukh mantri ਦੇ ਹੱਕ ਵਿੱਚ ਖੜ ਗਿਆ ਏ। ਜੀ ਹਾਂ ਦੋਸਤੋ, ਹਰਮਨ ਚੀਮੇ ਨੇ ਵੀ ਹੁਣ mukh mantri ਦੇ ਹੱਕ 'ਚ ਬਿਆਨ ਦਿੱਤੇ ਨੇ। ਆਓ ਤੁਹਾਨੂੰ ਹਰਮਨ ਚੀਮੇ ਦੀ ਉਸ ਵੀਡੀਓ ਵੱਲ ਇੱਕ ਝਾਤ ਮਰਾਉਂਦੇ ਹਾਂ।
ਲਓ ਜੀ, ਆ ਗਿਆ mukh mantri ਤੁਹਾਡਾ ਆਪਣਾ dhamak bass ਵਾਲਾ।
ਹਾਂ।
ਰੈਪ ਪਿਆ ਜੀ, ਰੈਪ।
ਅੱਛਾ।
ਇਹ ਮੁੰਡਾ ਨਵਾਂ ਆਇਆ ਜੀ ਅੱਜ ਕੱਲ mukh mantri, ਪੂਰੀ ਬੜੀ ਮੁੰਡੇ ਨੇ, ਬੜੀ ਮੁੰਡੇ ਨੇ ਧਮਾਲਾਂ ਪਾਈਆਂ ਹੋਈਆਂ।
ਆਹੋ। ਉਹ ਤੁਹਾਡੀ ਰੀਸ ਕਰ ਰਿਹਾ?
ਰੀਸ ਨਹੀਂ ਕਰ ਰਿਹਾ ਜੀ, ਜਿਹੜੇ ਉਹਨੂੰ ਚੱਕਣ ਵਾਲੇ ਆ, ਉਹ ਜਿਹੜੇ ਉਹਨੂੰ ਚੱਕਣ ਵਾਲੇ ਆ ਤੇ ਉਹ ਵੀ ਉਹਨਾਂ ਦਾ ਹੁਣ 14 ਸਾਲ ਦਾ ਹੈਗਾ ਮੁੰਡਾ ਉਹ, mukh mantri ਨਾਮ ਉਹਦਾ।
ਹਾਂਜੀ, ਅੱਛਾ ਜੀ।
ਹਾਂ, ਉਹਦੇ ਹਲੇ ਉਹਦਾ ਕੋਈ ਪਿੰਡ ਤਰਨ ਤਾਰਨ ਪਿੰਡ ਦਾ, ਉਹ ਉਧਰ ਦਾ ਕੋਈ, ਪੰਜਾਬ ਦਾ, ਹਾਂਜੀ ਪੰਜਾਬ ਦਾ।
ਉਹ ਵੀ ਪੰਜਾਬ ਦਾ ਰਹਿਣ ਵਾਲਾ ਹੈ?
ਬਹੁਤ ਵਧੀਆ ਗਾਉਂਦਾ ਜੀ ਮੁੰਡਾ, ਬਹੁਤ ਟੈਲੈਂਟ ਹੈ ਜੀ ਉਹ 'ਚ।
ਅੱਛਾ ਜੀ।
ਤੇ ਹਾਂਜੀ, ਤੇ ਆਪਣਾ ਹੈਗਾ ਉਹ ਤਰਨ ਤਾਰਨ ਦਾ, ਉੱਥੇ ਦਾ ਹੈਗਾ ਜੀ 60 ਵੈਸਟ ਸਟੂਡੀਓ ਵਾਲੇ ਆਪਣੇ ਰਣਵੀਰ ਬਾੜ ਜੀ, ਉਹਨਾਂ ਨੇ ਚੱਕਿਆ ਜੀ ਮੁੰਡੇ ਨੂੰ।
ਅੱਛਾ ਅੱਛਾ।
ਘਰ ਵੀ ਬਣਾਤਾ ਮੁੰਡੇ ਦਾ ਜੀ, ਬਹੁਤ ਗਰੀਬ ਫੈਮਿਲੀ ਤੋਂ ਸੀ ਉਹ।
ਹਾਂਜੀ ਦੋਸਤੋ, ਹਰਮਨ ਚੀਮੇ ਦੇ ਇਹ ਬਿਆਨ ਤੁਹਾਨੂੰ ਕਿੱਦਾਂ ਦੇ ਲੱਗੇ ਕਮੈਂਟ ਕਰਕੇ ਜਰੂਰ ਦੱਸਿਓ। ਸੋ ਮਿਲਾਂਗੇ ਕਿਸੇ ਨਵੀਂ ਅਪਡੇਟ ਨਾਲ, ਤਦ ਤੱਕ ਦੇਖਦੇ ਰਹੋ ਮਰਜਾਨਾ ਟੀਵੀ।